ਟਰੈਕਟਰ ਮੈਂ ਬਾਈ ਦੱਸ ਦਿੰਦਾ ਵੀਡੀਓ 'ਚ, ਜਿੰਨੇ ਵੀ ਟਰੈਕਟਰ ਆਪਾਂ ਦਿਖਾਵਾਂਗੇ, ਸਾਰੇ ਟਰੈਕਟਰ ਸਾਡੇ ਓਰੀਜਨਲ ਹੋਣਗੇ।
ਠੀਕ ਹੈ ਜੀ। ਠੀਕ ਹੈ ਜੀ।
ਠੀਕ ਹੈ ਗੱਲ, ਕੋਈ ਰੰਗ ਫੰਗ ਨਾ ਵੱਜਿਆ ਹੋਊਗਾ। ਨਵਾਂ ਟਰੈਕਟਰ ਹੈ ਬਾਈ ਜੀ, ਸਰਵਿਸ ਰਿਕਾਰਡ ਬੰਦਾ ਚੈੱਕ ਕਰਕੇ ਲੈ ਜੇ, ਜਿੰਨਾ ਚੱਲਿਆ ਜੈਨੂਅਨ ਚੱਲਿਆ, ਕੋਈ ਮੀਟਰ ਦੀ ਅਸੀਂ ਫੁੱਲ ਗਾਰੰਟੀ ਦੇਵਾਂਗੇ।
ਉਹ ਲੈ ਵੀ। ਅੱਛਾ, ਜੈਨੂਅਨ ਚੱਲਿਆ ਗਾ। ਇਹ ਦੋ ਟਰੈਕਟਰ ਨੇ ਨਾ ਬਈ ਆਪਣੇ ਕੋਲੇ?
ਇਹ ਦੋ ਹੈ ਆਪਣੇ ਕੋਲੇ ਜੀ, ਹਾਂ, ਇੱਕ ਸਤਾਰਾਂ, ਇੱਕ ਚੌਦਾਂ ਹੈ।
ਠੀਕ ਹੈ ਜੀ, ਇੱਕ ਠੀਕ ਹੈ, ਇਹ ਚੌਦਾਂ ਮਾਡਲ ਆ।
ਇਹ ਵੀ ਫਸਟ ਪਾਰਟੀ ਪੀ ਵੀ ਤੀਹ ਨੰਬਰ ਹੈ।
ਠੀਕ
ਇਹਦੇ ਨਾਲ ਆਪਣੇ ਕੋਲੇ ਮੈਂ ਲਿਆਇਓ ਬਣਾ ਬਿੱਲ ਹੈ ਆਪਣੇ ਕੋਲੇ, ਰੇਟ ਆਪਾਂ ਉਸ ਹਿਸਾਬ ਨਾਲ ਦੇਣਾ ਇਹਦਾ, ਕਾਪੀ ਬੰਦਾ ਆਪੇ ਬਣਾ ਲੂਗਾ, ਕਾਪੀ ਨਹੀਂ ਬਣੀ, ਬਿੱਲ ਆਪਣੇ ਕੋਲੇ ਪੰਜਾਬ ਦੇ
ਠੀਕ ਆ। ਕਾਪੀ ਬਣੀ ਨਹੀਂ, ਡੇਢ ਲੱਖ ਥੱਲੇ ਹੀ ਮਿਲੂਗਾ ਨਾ ਟਰੈਕਟਰ।
ਥੱਲੇ ਮਿਲੂਗਾ। ਹਾਂ, ਜਮਾ ਨਵਾਂ ਟਰੈਕਟਰ ਹੈ,
ਟਾਇਰ ਬਈ ਇਹਦੇ, ਟਾਇਰ ਬਈ ਦੇਖ ਸਕਦੇ ਹੋ, ਚੌਕੜਾਂ ਜਮਾ ਨਵੇਂ ਨੇ ਨਾ ਬਈ ਨਾਲ ਦੇ।
ਨਾਲ ਦੇ ਨਾਲ ਦੇ।
ਠੀਕ ਹੈ ਜੀ। ਘੰਟੇ ਚੱਲੋ ਬਈ ਅਮਨ,
ਇਹ ਚੱਲੇ ਸੱਤ ਸੌ ਘੰਟਾ ਜੀ।
ਫਾਇਦਾ ਹੋਣੇ ਹੁਣ।
ਨਾ ਜੀ ਨਾ, ਦਸ ਲੱਖ ਰੁਪਏ ਦਾ ਜੀ ਨਵਾਂ, ਸਾਢੇ ਛੇ ਦਾ ਦਿੰਨੇ ਆਪਾਂ, ਦਸ ਦਾ ਅੱਜ ਨਵਾਂ ਇਹ।
ਠੀਕ ਹੈ, ਸਾਢੇ ਛੇ ਦਾ। ਠੀਕ ਆ। ਲੈ ਮਿੱਤਰੋ, ਕਹਿ ਲਈਏ ਸਾਢੇ ਤਿੰਨ ਚਾਰ ਲੱਖ ਰੁਪਏ ਦਾ ਫਾਇਦਾ ਹੋ ਗਿਆ।
ਇੱਕੋ ਹੀ ਰੇਟ ਹੈ, ਯੈਸ ਔਰ ਨੋ, ਇੱਕ ਲੱਖ ਦੇ ਪੰਦਰਾਂ ਹਜ਼ਾਰ ਰੁਪਏ।
ਠੀਕ ਹੈ ਜੀ। ਹਾਂਜੀ ਦੋਸਤੋ, ਕੀ ਹਾਲ ਚਾਲ ਨੇ? ਅੱਜ ਆਪਾਂ ਪਹੁੰਚੇ ਬਈ ਉਸ ਜਗ੍ਹਾ ਤੇ ਜਿੱਥੇ ਬਈ ਜੀ ਗੱਡੀਆਂ ਮੋਡੀਫਿਕੇਸ਼ਨ ਕੀਤੀਆਂ ਜਾਂਦੀਆਂ ਨੇਗੀਆਂ। ਸਿੱਧੂ ਮੂਸੇ ਵਾਲੇ ਬਾਈ ਦਾ ਗਾਣਾ ਆਇਆ ਸੀਗਾ ਬਾਈ ਜੀ, ਤੇ ਲੰਡੀਆਂ ਜੀਪਾਂ ਇੱਥੋਂ ਮਿਲਦੀਆਂ ਨੇਗੇ। ਬਾਈ ਅਮਨ ਆਪਣੇ ਨਾਲ ਆਗਾ, ਗੱਲਬਾਤ ਕਰ ਦਿਆਂਗੇ। ਬਾਈ ਨੇ ਘਰੀ ਮੰਡੀ ਲਾ ਰੱਖੀ ਆ। ਸਤਿ ਸ਼੍ਰੀ ਅਕਾਲ ਬਾਈ ਅਮਨ, ਠੀਕ ਹੋ ਬਾਈ ਜੀ?
ਸਤਿ ਸ਼੍ਰੀ ਅਕਾਲ ਬਾਈ, ਸਤਿ ਸ਼੍ਰੀ ਅਕਾਲ, ਹੋਰ ਕੀ ਹਾਲ ਹੈ ਜੀ? ਠੀਕ ਹੈ ਜੀ, ਵਧੀਆ, ਠੀਕ ਠਾਕ।
ਠੀਕ ਆ ਬਾਈ ਜੀ। ਲੋਕੇਸ਼ਨ ਦੱਸ ਦੀ ਬਾਈ ਸਭ ਤੋਂ ਪਹਿਲਾਂ ਆਪਾਂ ਕਿੱਥੇ ਖੜੇ ਆਂਗੇ?
ਲੋਕੇਸ਼ਨ ਆਪਾਂ ਖੜੇ ਆ ਜੀ ਮੰਡੀ ਡੱਬ ਵਾਲੀ ਸ਼ਿਵਰਾਜ ਏਜੰਸੀ ਦੇ ਕੋਲੇ, ਸਰਸਾ ਰੋਡ ਤੇ।
ਠੀਕ ਆ ਬਾਈ ਜੀ।
ਹਾਂ, ਸਰਸਾ ਰੋਡ ਤੇ ਆਪਣਾ ਕੰਡਾ ਲੱਗਿਆ ਹੋਇਆ, ਬਾਹਰ ਟਰੈਕਟਰ ਖੜੇ ਹੋ।
ਠੀਕ ਆ ਬਾਈ ਜੀ। ਕਿੰਨੇ ਕੁ ਟਰੈਕਟਰ ਹੁੰਦੇ ਨੇ ਬਾਈ ਜੀ ਆਪਣੇ ਕੋਲ?
ਟਰੈਕਟਰ ਆਪਣੇ ਕੋਲੇ ਆਹੀ ਹੁੰਦੇ ਜੀ ਪੰਦਰਾਂ ਵੀਹ ਟਰੈਕਟਰ, ਪੰਦਰਾਂ ਵੀਹ ਟਰੈਕਟਰ ਘਰੇ।
ਠੀਕ ਹੈ, ਘਰੀ ਮੰਡੀ ਹੁੰਦੀ ਆ ਤਕਰੀਬਨ ਕਹਿ ਲੈਣਾ ਬਾਈ।
ਹਾਂ, ਘਰੇ ਮੰਡੀ ਹੈ ਜੀ, ਘਰੇ।
ਇੰਜਨ ਗੇਅਰ ਤੇ ਗਾਰੰਟੀ ਰੂ ਬਾਈ?
ਸਹੀ ਹੈ ਵੀਰੇ, ਸਾਫ ਸੁਥਰੇ ਟਰੈਕਟਰ ਹੁੰਦੇ ਸਾਡੇ ਕੋਲੇ, ਘੱਟ ਚੱਲੇ ਵੀ ਵਧੀਆ ਟਰੈਕਟਰ ਹੁੰਦੇ।
ਠੀਕ ਹੈ ਜੀ। ਠੀਕ ਆ ਬਾਈ ਜੀ। ਨੰਬਰ ਰਹਿਣਗੇ ਵੀ ਟਰੈਕਟਰ ਪੰਜਾਬ ਹਰਿਆਣਾ ਦੋਨੇ ਮਿਕਸ ਹੋਣਗੇ ਬਾਈ?
ਨੰਬਰ ਹਰਿਆਣਾ ਪੰਜਾਬ ਦੋਨੇ ਮਿਕਸ।
ਠੀਕ ਆ ਬਾਈ ਜੀ। ਤੇ ਬਾਕੀ ਹੁਣ ਆਪਾਂ ਟਰੈਕਟਰ ਦਿਖਾਉਣਾਗੇ। ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਦੇ। ਜੇ ਕਿਸੇ ਵੀਰ ਨੇ ਟਰੈਕਟਰ ਖਰੀਦਣਾ ਤਾਂ ਸਕਰੀਨ ਤੇ ਨੰਬਰ ਆ, ਸੰਪਰਕ ਜ਼ਰੂਰ ਕਰ ਲਿਓ। ਤੇ ਮਿੱਤਰੋ, ਸਭ ਤੋਂ ਪਹਿਲਾਂ ਦਿਖਾਉਣੇ ਆ ਤੁਹਾਨੂੰ ਸਵਰਾਜ ਨੌ ਸੌ ਸੱਠ। ਦੱਸੋ ਬਾਈ ਜੀ, ਇਹ ਕਿੰਨੇ ਮਾਡਲ ਹੈਗਾ?
ਇਹ ਸਤਾਰਾਂ ਮਾਡਲ ਹੈ ਜੀ,
ਲੈ ਮਿੱਤਰੋ, ਦੋ ਹਜ਼ਾਰ ਸਤਾਰਾਂ ਮਾਡਲ ਹੈਗਾ। ਕੰਡੀਸ਼ਨ ਚੈੱਕ ਕਰੋ ਵੀ ਟਰੈਕਟਰ ਦੀ, ਪੰਜ ਸਟਾਰ ਦੇ ਵਿੱਚ ਹੈਗਾ, ਸੈਂਟਰ ਗੇਅਰ ਦੇ ਵਿੱਚ ਹੈਗਾ। ਕੰਡੀਸ਼ਨ ਕਿਵੇਂ ਬਈ ਟਰੈਕਟਰ ਦੀ ਜੇ ਕੁੱਲ?
ਕੰਡੀਸ਼ਨ ਬਿਲਕੁਲ ਓਕੇ, ਸਾਰਾ ਰੀਜਨਲ ਟਰੈਕਟਰ ਹੈ, ਕੋਈ ਰੰਗ ਨਹੀਂ ਵੱਜਿਆ ਹੈਗਾ।
ਠੀਕ ਹੈ ਜੀ।
ਟਾਇਰ ਮਗਰਲੇ ਨਵੇਂ ਆ ਜੀ, ਜਮਾ ਅਗਲੇ ਨਾਲ ਦੇ,
ਠੀਕ ਹੈ ਜੀ। ਲੈ ਮਿੱਤਰੋ, ਜਮਾ ਮਗਰਲੇ ਬਈ ਨਵੇਂ ਟਾਇਰ ਨੇਗੇ, ਸੋਲਾਂ ਨੌ ਅਠਾਈ ਦੇ ਟਾਇਰ ਨੇ। ਆ ਜਿਹੜੇ ਬੇਟ ਵਗੈਰਾ ਨੇ ਬਈ ਫਾਈਬਰ ਦੇ ਲੱਗੇ ਹੋਏ ਨੇ ਨਾ ਬਈ?
ਫਾਈਬਰ ਦੇ, ਫਾਈਬਰ।
ਠੀਕ ਆ ਬਾਈ ਜੀ। ਬਾਕੀ ਚੈੱਕ ਕਰੋ ਬਾਈ ਜੀ, ਦੇਗੇ ਚੁੱਲ੍ਹੇ ਚ ਆ ਗਿਆ ਨਾ ਬਈ ਇਹ?
ਹਾਂ,
ਠੀਕ ਆ ਬਾਈ ਜੀ। ਲੈ ਮਿੱਤਰੋ, ਦੇਖ ਸਕਦੇ ਹੋਗੇ, ਨਾਲ ਦੇ ਟਾਇਰ ਨੇ ਬਈ ਫਰੰਟ।
ਅਗਲੇ ਨਾਲ ਦੇ, ਮਗਰਲੇ ਹਨ ਨਵੇਂ।
ਘੰਟੇ ਚੱਲੇ ਵੀ ਟਰੈਕਟਰ ਤਕਰੀਬਨ ਬਈ ਇਹ?
ਚੱਲਿਆ ਹੋਊਗਾ ਬਾਈ ਪੱਚੀ ਛੱਬੀ ਸੌ ਘੰਟਾ ਰੀਜਨਲ ਬਾਈ ਜੀ ਟਰੈਕਟਰ।
ਠੀਕ ਹੈ ਜੀ। ਓਰੀਜਨਲ ਚੱਲਿਓ ਬਈ, ਗਾਰੰਟੀ?
ਮੈਂ ਬਾਈ ਦੱਸ ਦਿੰਦਾ ਵੀਡੀਓ 'ਚ, ਜਿੰਨੇ ਵੀ ਟਰੈਕਟਰ ਆਪਾਂ ਦਿਖਾਵਾਂਗੇ, ਸਾਰੇ ਟਰੈਕਟਰ ਸਾਡੇ ਰੀਜਨਲ ਹੋਣਗੇ।
ਠੀਕ ਹੈ ਜੀ। ਠੀਕ ਹੈ ਜੀ।
ਠੀਕ ਹੈ ਗੱਲ, ਕੋਈ ਰੰਗ ਫੰਗ ਨਾ ਵੱਜਿਆ ਹੋਊਗਾ, ਭਕਾਈ ਨਹੀਂ ਹੁੰਦੀ ਅਗਲੇ ਦੀ, ਭਾਵੇਂ ਕਿੰਨੀ ਦੂਰੋਂ ਆ ਜੇ, ਕੰਡੀਸ਼ਨ 'ਚ ਫਰਕ ਨਿਕਲੇ, ਅਸੀਂ ਖਰਚਾ ਦੇਵਾਂਗੇ।
ਓਕੇ, ਠੀਕ ਹੈ। ਰੇਟ ਬਈ, ਰੇਟ ਕਿੰਨਾ ਰਹਿਣਾ?
ਹਾਂਜੀ, ਰੇਟ ਆਪਾਂ ਦੱਸਾਂਗੇ ਜੀ ਫਿਕਸ ਜਿਹੜਾ ਆਪਾਂ ਲੈਣਾ, ਜੈਸ ਨੋ ਵਾਲਾ, ਘੱਟ ਵੱਧ ਨਹੀਂ, ਬੰਦਾ ਨਾ ਹੀ ਫੋਨ ਕਰੇ, ਘੱਟ ਰੇਟ ਵਾਲਾ ਵੀ ਰੇਟ ਵੱਧ ਪੂਰਾ ਪੂਰਾ ਰੇਟ ਦੇਵਾਂਗੇ।
ਠੀਕ ਹੈ ਜੀ, ਜੈਸ ਨੋ ਵਾਲਾ। ਠੀਕ ਹੈ ਜੀ। ਤੇ ਠੀਕ ਹੈ ਜੀ। ਠੀਕ ਠੀਕ ਹੈ ਬਾਈ ਜੀ। ਤੇ ਲਓ ਮਿੱਤਰੋ, ਦੇਖ ਸਕਦੇ ਹੋ ਸਤਾਰਾਂ ਮਾਡਲ ਆ, ਨੌ ਸੌ ਸੱਠ। ਬਹੁਤ ਡਿਮਾਂਡ ਚੱਲਦੀ ਹੈ ਬਈ ਇਹ ਟਰੈਕਟਰ ਦੀ। ਜਦੋਂ ਨਾ ਬਈ ਇਹ ਟਰੈਕਟਰ ਕਿਸੇ ਵੀਰ ਕੋਲੇ ਆ ਜਾਏ, ਪਹਿਲੇ ਸੇਲ ਹੋ ਜਾਂਦੇ ਨੇ ਨਾ ਵੀ ਟਰੈਕਟਰ। ਰੇਟ ਰੂ ਬਈ ਇਹਦਾ
ਰੇਟ ਇਹ ਦੇ ਦਾਂਗੇ ਬਈ ਚਾਰ ਲੱਖ ਤੇ ਚਾਲੀ ਹਜ਼ਾਰ ਰੁਪਏ, ਚਾਲੀ ਹਜ਼ਾਰ।
ਚਾਰ ਲੱਖ ਤੇ ਚਾਲੀ ਹਜ਼ਾਰ ਦਾ। ਲੈ ਮਿੱਤਰੋ, ਚਾਰ ਲੱਖ ਤੇ ਚਾਲੀ ਹਜ਼ਾਰ ਦਾ ਟਰੈਕਟਰ ਲੈ ਜਾਓ। ਬਾਕੀ ਕੰਡੀਸ਼ਨ ਤੁਸੀਂ ਚੈੱਕ ਕਰ ਸਕਦੇ ਹੋ, ਨਵੀਂ ਛਾਤਰੀ ਲੱਗੀ ਹੋਈ ਹੈ, ਨਵੇਂ ਸ਼ੀਟ ਕਵਰਾਂ ਚ ਆ ਗਿਆ ਬਾਈ। ਤੇ ਅਗਲਾ ਆ ਗਿਆ ਬਾਈ ਮੈਸੀ ਬਹੱਤਰ ਪੰਜਾਹ। ਬਹੁਤ ਘੱਟ ਟਰੈਕਟਰ ਦੇਖਣ ਨੂੰ ਮਿਲਦੇ ਨੇ ਬਈ, ਨੌਂ ਹਜ਼ਾਰ ਵੀ ਮਿਲ ਜਾਂਦਾ, ਪਚਾਨਵੇਂ ਸੌ ਮੈਸੀ ਵੀ ਦੇਖਣ ਨੂੰ ਮਿਲ ਜਾਂਦਾ ਬਾਈ ਜੀ, ਪਰ ਇਹ ਟਰੈਕਟਰ ਬਹੁਤ ਜ਼ਿਆਦਾ ਘੱਟ ਦੇਖਣ ਨੂੰ ਮਿਲਦੇ ਨੇਗੇ। ਬਹੱਤਰ ਪੰਜਾਹ ਤੇ ਮਾਡਲ ਬਈ ਇਹ?
ਇਹ ਸਤਾਰਾਂ ਮਾਡਲ ਹੈ ਜੀ।
ਲੈ ਮਿੱਤਰੋ, ਦੋ ਹਜ਼ਾਰ ਸਤਾਰਾਂ ਮਾਡਲ ਆ, ਸਾਈਡ ਗੇਅਰ ਦੇ ਵਿੱਚ ਆ। ਕੰਡੀਸ਼ਨ ਟਰੈਕਟਰ ਦੀ ਚੈੱਕ ਕਰ ਸਕਦੇ ਹੋ। ਚੌਕੜਾ ਟਾਇਰਾਂ ਦਾ ਨਵਾਂ ਨਾ ਬਈ?
ਨਵਾਂ ਨਵਾਂ ਨਵਾਂ।
ਲੈ ਮਿੱਤਰੋ, ਜਮਾ ਨਵਾਂ ਟਾਇਰ ਨੇ ਬਈ ਚੌਕੜਾ। ਮਤਲਬ ਕਹਿ ਲਈਏ ਬਈ ਤੁਹਾਨੂੰ ਟਰੈਕਟਰ ਤੇ ਇੱਕ ਵਾਰੀ ਪੈਸੇ ਲਾ ਕੇ ਦੁਬਾਰਾ ਚ ਝਾਕਣ ਦੀ ਜ਼ਰੂਰਤ ਨਹੀਂ ਹੈਗੀ। ਮਾਡਲ ਹੈਗਾ ਸਤਾਰਾਂ ਹੈ ਬਈ?
ਸਤਾਰਾਂ ਜੀ, ਸਤਾਰਾਂ।
ਠੀਕ ਹੈ ਜੀ। ਲੈ ਮਿੱਤਰੋ, ਸਤਾਰਾਂ ਮਾਡਲ ਹੈਗਾ।
ਪੰਜਾਬ ਨੰਬਰ ਹੈ।
ਪੰਜਾਬ ਨੰਬਰ ਹੈਗਾ।
ਹਾਂ।
ਠੀਕ ਹੈ ਜੀ। ਲੈ ਮਿੱਤਰੋ, ਪੰਜਾਬ ਨੰਬਰ ਆ। ਬਾਕੀ ਪਲੇਟ ਪਲੂਟ ਤੁਸੀਂ ਦੇਖ ਸਕਦੇ ਹੋ ਕਿ ਬਈ ਚੰਗੇ ਪਈ ਹੈਗੇ। ਤੇ ਰੇਟ ਬਈ ਇਹਦਾ?
ਰੇਟ ਦੇ ਦਾਂਗੇ ਆਪਾਂ ਸਾਢੇ ਤਿੰਨ ਲੱਖ ਰੁਪਏ।
ਸਾਢੇ ਤਿੰਨ ਲੱਖ।
ਸਾਢੇ ਤਿੰਨ ਜੀ।
ਲੈ ਮਿੱਤਰੋ, ਸਾਢੇ ਤਿੰਨ ਲੱਖ ਰੁਪਏ ਦਾ, ਪੀਵੀ ਤੀਹ ਮੁਕਤਸਰ ਦਾ ਨੰਬਰ ਆਣਾ ਬਾਈ ਜੀ?
ਹਾਂਜੀ ਹਾਂ।
ਠੀਕ ਹੈ ਜੀ। ਲੈ ਮਿੱਤਰੋ, ਰਿੰਬਾ ਰੁੰਬਾ ਦਾ ਤੁਸੀਂ ਦੇਖ ਸਕਦੇ ਹੋ ਬਈ ਚੰਗਾ ਪਿਆ, ਕੰਡੀਸ਼ਨ ਦਾ ਵੀ ਐਨ ਕੋਕਾ ਪੀਸ ਪਿਆਗਾ। ਬਾਕੀ ਡਰਾਵਲ ਡਰੂਵਲ ਬਈ, ਡੰਡਾ ਡੁੰਡਾ ਪੂਰਾ ਸਾਫ ਪਿਆ ਨਾ ਬਈ ਨਾਲ ਦਾ?
ਸਾਰਾ ਸਮਾਨ ਨਾਲ ਹੈ ਬਾਈ।
ਠੀਕ ਹੈ ਜੀ, ਸਾਰਾ ਸਮਾਨ ਤੁਹਾਨੂੰ ਬਈ ਨਾਲ ਮਿਲੂਗਾ। ਤੇ ਅਗਲਾ ਆ ਗਿਆ ਬਈ ਸੋਨਾਲੀਕਾ, ਇਹ ਮਾਡਲ ਬਈ?
ਇਹ ਤੇਈ ਮਾਡਲ ਹੈ ਜੀ।
ਦੋ ਹਜ਼ਾਰ ਤੇਈ ਮਾਡਲ।
ਤੇਈ ਮਾਡਲ ਹੈ, ਤੇਈ ਮਾਡਲ ਹੈ।
ਠੀਕ ਹੈ ਜੀ,
ਡੱਬਵਾਲੀ ਦਾ ਹਰਿਆਣੇ ਦਾ ਸਾਡਾ ਨੰਬਰ ਹੈ।
ਠੀਕ ਹੈ, ਪੰਜਾਬ ਤੇ ਹਰਿਆਣਾ ਦੇ ਵਿੱਚ ਹੀ ਆ ਜਾਂਦਾ ਕਹਿੰਦੇ।
ਤਿੰਨ ਵਿੱਚ ਹੀ ਆ ਜਾਂਦਾ, ਡੱਬਵਾਲੀ ਹਰਿਆਣੇ ਪੰਜਾਬ ਦੇ ਵਿੱਚ ਹੀ ਹੈ। ਤਿੰਨ ਸਪੀਡ ਹੈ।
ਠੀਕ ਹੈ, ਤਿੰਨ ਸਪੀਡ ਹੈਗਾ।
ਹਾਂ,
ਠੀਕ ਹੈ, ਬਿਨਾਂ ਚੇਂਜਰ ਵਾਲਾ ਬਈ ਜੀ ਇਹ?
ਇਹ ਚੇਂਜਰ ਤੋਂ ਬਿਨਾਂ ਸਪੀਡ ਤਿੰਨ ਹੈ,
ਠੀਕ ਹੈ, ਤਿੰਨ ਸਪੀਡ ਦੇ ਵਿੱਚ ਆ, ਬਿਨਾਂ ਚੇਂਜਰ ਆ, ਕੱਲਾ ਚੇਂਜਰ ਨਹੀਂ ਹੈਗਾ, ਫੁੱਲ ਫੀਚਰ ਨੇ ਬਾਕੀ ਤਾਂ।
ਫੁੱਲ ਫੀਚਰ ਹੈ ਜੀ। ਹਾਂ,
ਆ ਪੰਪ ਪੰਪ ਦੇਖੋ ਬਈ। ਮਤਲਬ ਬਈ ਜਿੰਨੇ ਟਰੈਕਟਰ ਬਾਈ ਨੇ ਨਾ, ਮੈਂ ਕਢਵਾ ਕੇ ਲਿਆਂਗਾ ਅੰਦਰੋਂ, ਸ਼ੋਰੂਮ ਦੇ ਅੰਦਰੋਂ, ਤੇ ਬਾਈ ਦੇ ਨਾ ਸਾਰੇ ਟਰੈਕਟਰ ਜਿੰਨੇ ਹੈਗੇ ਨੇਗੇ, ਕਹ ਲਈਏ ਬੈਟਰੀ ਪੱਖੋਂ ਓਕੇ ਨੇ ਨਾ ਬਈ ਸਾਰੇ?
ਜਮਾ ਬਾਈ ਕੋਈ ਨਵਾਂ ਟਰੈਕਟਰ ਹੈ ਬਾਈ ਜੀ, ਸਰਵਿਸ ਰਿਕਾਰਡ ਬੰਦਾ ਚੈੱਕ ਕਰਕੇ ਲੈ ਜੇ, ਜਿੰਨਾ ਚੱਲਿਆ ਜੈਨੂਅਨ ਚੱਲਿਆ, ਕੋਈ ਮੀਟਰ ਦੀ ਅਸੀਂ ਫੁੱਲ ਗਾਰੰਟੀ ਦੇਵਾਂਗੇ।
ਠੀਕ ਹੈ ਜੀ। ਲੈ ਬਈ, ਅੱਛਾ, ਜੈਨੂਅਨ ਚੱਲਿਆ ਗਾ, ਮੀਟਰ ਦੀ ਫੁੱਲ ਗਾਰੰਟੀ ਹੈਗੀ।
ਹਾਂ, ਕਿਤੇ ਕੋਈ ਕਲਮ ਲੱਗੀ ਹੋਵੇ ਤਾਂ ਵੀ ਨਾਲ ਦੇ ਰਹਿਣਾ।
ਠੀਕ ਹੈ, ਨਾਲ ਦੇ ਟਾਇਰਾਂ 'ਚ। ਠੀਕ ਹੈ ਬਈ, ਆਹ ਦੇਖੋ ਵੀ ਪੱਠੇ ਪੁੱਠੇ ਦਾ, ਬਾਕੀ ਵੀ ਸਲੈਂਸਰ ਦਾ ਰੰਗ ਵੀ ਅਜੇ ਪੂਰਾ ਸਾਫ ਪਿਆਗਾ। ਡੀਐਲਐਕਸ ਮਾਡਲ ਚ ਆ ਗਿਆ, ਚੌਕੜਾ ਟਾਇਰਾਂ ਦਾ ਜਮਾ ਨਾਲ ਦਾਗਾ। ਘੰਟੇ ਚੱਲਿਓ ਬਈ ਇਹ?
ਇਹ ਨੌ ਸੌ ਘੰਟਾ ਚੱਲੇ ਜੀ।
ਠੀਕ ਹੈ ਜੀ, ਨੌ ਸੌ ਘੰਟਾ ਚੱਲਿਆ ਹੋਇਆਗਾ। ਰੇਟ ਬਈ ਇਹਦਾ?
ਰੇਟ ਇਹ ਦੇ ਦਾਂਗੇ ਸਾਢੇ ਪੰਜ ਲੱਖ ਰੁਪਏ।
ਸਾਢੇ ਪੰਜ ਲੱਖ ਰੁਪਏ ਦਾ।
ਹਾਂ,
ਠੀਕ ਹੈ। ਲੈ ਮਿੱਤਰੋ, ਸਾਢੇ ਪੰਜ ਲੱਖ ਰੁਪਏ ਦਾ ਇਹ ਮਿਲ ਜੂਗਾ ਤੁਹਾਨੂੰ ਬਿਨਾ ਚੇਂਜਰ ਵਾਲਾ ਤਿੰਨ ਸਪੀਡ ਦੇ ਵਿੱਚ। ਮਤਲਬ ਕਹਿ ਲਈਏ ਬਈ ਹੁਣ ਤਿੰਨ ਸਪੀਡ ਦਾ ਹੀ ਦੌਰ ਹੈਗਾ ਅੱਜ ਕੱਲ ਹੁਣ। ਤੇ ਅਗਲਾ ਆ ਗਿਆ ਬਈ ਪ੍ਰੀਤ, ਇਹ ਮਾਡਲ ਬਈ?
ਇਹ ਮਾਡਲ ਇੱਕੀ ਹੈ ਜੀ।
ਦੋ ਹਜ਼ਾਰ ਇੱਕੀ ਮਾਡਲ ਹੈਗਾ, ਡਬਲ ਡਿਸਟ੍ਰੀਬਿਊਟਰ ਹੈਗਾ, ਸੈਂਟਰ ਗੇਅਰ ਹੈਗਾ। ਜਿੰਨੇ ਟਰੈਕਟਰ ਦਿਖਾਵਾਂਗੇ ਬਈ ਨਗ ਸਾਰੇ ਪੂਰੇ ਮਿਲਣਗੇ, ਡੰਡਾ ਫੱਟੇ ਸਾਤਰੀ।
ਸਾਰਾ ਬਾਈ ਸਾਰਾ ਜਮਾ ਜਮਾ ਸਾਰਾ
ਠੀਕ ਹੈ ਜੀ, ਬੰਪਰ ਹਰਿਆਣਾ ਨੰਬਰ ਹੈਗਾ ਨਾ ਬਈ ਇਹ?
ਹਰਿਆਣਾ ਨੰਬਰ ਹੈ।
ਦੋ ਹਜ਼ਾਰ ਇੱਕੀ ਮਾਡਲ ਹੈਗਾ। ਟਾਇਰ ਬਈ ਇਹਦੇ?
ਟਾਇਰ ਇਹਦੇ ਬਾਈ ਜੀ ਮੰਨ ਲਓ ਤੁਸੀਂ ਹੈਗੇ ਸੱਤਰ ਪੈਸੇ ਨਾਲ ਦੇ ਚਾਰੇ।
ਠੀਕ ਹੈ ਜੀ। ਲੈ ਮਿੱਤਰੋ, ਸੱਤਰ ਪੈਸੇ ਟਾਇਰ ਨਾਲ ਦੇ ਨੇਗੇ। ਚੈੱਕ ਕਰੋ ਮਿੱਤਰੋ ਕੰਡੀਸ਼ਨ ਟਰੈਕਟਰ ਦੀ, ਡਬਲ ਡਿਸਟ੍ਰੀਬਿਊਟਰ ਹੈਗਾ। ਤੇ ਘੰਟੇ ਚੱਲੇ ਬਈ ਇਹ?
ਇਹ ਘੰਟੇ ਚੱਲਿਆ ਹੋਊਗਾ ਜੀ ਦੋ ਹਜ਼ਾਰ ਦੇ ਨੇੜੇ।
ਠੀਕ ਹੈ ਜੀ। ਲੈ ਮਿੱਤਰੋ, ਦੋ ਹਜ਼ਾਰ ਦੇ ਨੇੜੇ ਤੇੜੇ ਘੰਟਾ ਚੱਲਿਆ ਹੈਗਾ ਬਈ। ਤੇ ਇਹਦਾ ਰੇਟ ਬਈ?
ਇਹ ਦੇ ਦਿਆਂਗੇ ਆਪਾਂ ਜੀ ਤਿੰਨ ਲੱਖ ਪਝੱਤਰ ਹਜ਼ਾਰ ਦਾ।
ਤਿੰਨ ਲੱਖ ਪਚੱਤਰ ਹਜ਼ਾਰ ਦਾ।
ਪਝੱਤਰ ਹਜ਼ਾਰ ਦਾ।
ਤੇ ਮਿੱਤਰੋ ਦੇਖ ਸਕਦੇ ਹੋ, ਤਿੰਨ ਲੱਖ ਪਚੱਤਰ ਹਜ਼ਾਰ ਦਾ, ਪ੍ਰੀਤ ਦੋ ਸਪੀਡ ਦੇ ਵਿੱਚ ਹੈ ਨਾ ਬਾਈ ਜੀ?
ਹਾਂਜੀ, ਸੱਠ ਉਣੰਜਾ, ਚਾਰ ਸਿਲੰਡਰ, ਉਹ ਤਿੰਨ ਵੀ ਆਉਂਦੇ, ਚਾਰ ਹੈ।
ਸੱਠ ਉਣੰਜਾ। ਠੀਕ ਹੈ, ਇਹ ਚਾਰ ਸਿਲੰਡਰ ਚ ਆ ਗਿਆ ਨਾ ਜੀ।
ਹਾਂ,
ਤੇ ਅਗਲਾ ਆ ਗਿਆ ਮਿੱਤਰੋ ਦੋ ਸੌ ਇਕਤਾਲੀ ਮੈਸੀ, ਚੈੱਕ ਕਰੋ ਮਿੱਤਰੋ ਕੰਡੀਸ਼ਨ, ਟਾਇਰ ਦੇਖ ਸਕਦੇ ਹੋ ਬਈ ਕਹਾੜਿਆਂ ਵਰਗੇ ਜਮਾ ਨਵੇਂ ਟਾਇਰ ਪਏ ਨੇ। ਆਹ ਦੇਖੋ ਬਈ, ਅਜੇ ਡੁੰਮਣੀ ਹੋਣੀ ਪੂਰੀਆਂ। ਤੇ ਇੱਕ ਖਾਸੀਅਤ ਹੈਗੀ ਆ ਨਾ ਬਈ ਮੈਸੀ ਦੀ, weight ਪੱਕਾ, ਜਦੀ ਛੋਟਾ ਟਰੈਕਟਰ ਹੋਵੇ weight ਦੇਣੀ ਹੈ ਨਾ ਬਈ ਨਾਲ।
ਵੇਟ ਦੇਣੇ ਦੇਣੇ ਉਹਨਾਂ ਨੇ, ਹਾਂ।
ਠੀਕ ਹੈ ਜੀ। ਲੈ ਮਿੱਤਰੋ, weight ਬਈ ਕੰਪਨੀ ਵੱਲੋਂ ਲੱਗੇ ਹੋਏ ਨੇ ਕਿ ਪੈਂਤੀ ਪੈਂਤੀ ਕਿਲੋ ਦੀਆਂ ਪਲੇਟਾਂ। ਬਾਕੀ ਦੇਖ ਸਕਦੇ ਹੋ ਚੰਗਾ ਟਰੈਕਟਰ ਆ। ਤੇ ਇਹ ਮਾਡਲ ਹੈਗਾ ਬਈ ਦੋ ਹਜ਼ਾਰ ਪੰਦਰਾਂ।
ਇਹ ਹੈਗਾ ਜੀ ਮਾਡਲ ਪੰਦਰਾਂ, ਪੰਦਰਾਂ ਮਾਡਲ ਦਾ, ਡੱਬ ਵਾਲੀ ਦਾ ਨੰਬਰ ਹੈ, ਫਸਟ ਪਾਰਟੀ ਹੈ।
ਠੀਕ ਹੈ ਜੀ, ਠੀਕ ਹੈ ਜੀ। ਹੁਣ ਤਾਂ ਆਪਾਂ ਸਾਰਾ ਓਰੀਜਨਲ ਕਹਿ ਹੀ ਸਕਦੇ ਨਾ ਬਈ।
ਹਾਂ, ਸਾਰਾ ਜਮਾ ਬਾਈ ਜੀ, ਕਿਤੇ ਵੀ ਆਪਾਂ ਕੋਈ ਐ ਕਰਾਇਆ ਨਹੀਂ, ਜਿਹੜਾ ਲਿਆ ਲਿਆ ਹੀ।
ਲੈ ਬਈ ਆਹ ਦੇਖੋ ਬਈ। ਠੀਕ ਹੈ ਜੀ। ਮਤਲਬ ਬਈ ਜੇ ਸੌ ਲਾ ਕੇ ਚੱਲੀਏ, ਕੰਡੀਸ਼ਨ ਘੱਟੋ ਘੱਟ ਹੈਗੀ ਆ ਬਈ ਬਾਈ ਤੇਈ ਮਾਡਲ ਵਰਗੀ ਹੈ ਨਾ ਬਈ। ਆ ਸਟਿੱਕਰ ਸਟੁੱਕਰ ਦੇਖੋ ਬਈ, ਪੂਰੇ ਚੰਗੇ ਪਏ ਨੇਗੇ ਬਈ, ਸਾਫ ਹੈਗਾ, ਨਾਲ ਦੇ ਸਟਿੱਕਰ ਨੇਗੇ।
ਹਾਂ, ਬਹੁਤ ਸਾਫ। ਹਾਂ, ਨਾਲ
ਤੇ ਇਹਦਾ ਰੇਟ ਬਈ?
ਇਹ ਦੇ ਦਾਂਗੇ ਸਵਾ ਤਿੰਨ ਲੱਖ ਦਾ।
ਸਵਾ ਤਿੰਨ ਲੱਖ ਰੁਪਏ ਦਾ।
ਸਵਾ
ਲੈ ਮਿੱਤਰੋ, ਇਹ ਤੁਹਾਨੂੰ ਮਿਲ ਜੂਗਾ ਸਵਾ ਤਿੰਨ ਲੱਖ ਰੁਪਏ ਦਾ। ਬੈਕ ਟਾਇਰ ਜਮਾ ਨਵੇਂ ਨੇ, ਫਰੰਟ ਟਾਇਰ ਬਈ ਅਮਨ?
ਅਗਲੇ ਲਾ ਲਓ ਸੱਤਰ ਪੈਸੇ, ਪਚੱਤਰ ਪੈਸੇ।
ਠੀਕ ਹੈ ਜੀ, ਅਗਲੇ ਪਚੱਤਰ ਕੁ ਪੈਸੇ ਟਾਇਰ ਨੇਗੇ।
ਹਾਂ,
ਤੇ ਅਗਲਾ ਹੈਗਾ ਬਈ ਮੈਸੀ ਬਹੱਤਰ ਪੰਜਾਹ। ਇਹ ਦੋ ਟਰੈਕਟਰ ਨੇ ਨਾ ਬਈ ਆਪਣੇ ਕੋਲੇ?
ਇਹ ਦੋ ਹੈ ਆਪਣੇ ਕੋਲ ਜੀ, ਹਾਂ, ਇੱਕ ਸਤਾਰਾਂ, ਇੱਕ ਚੌਦਾਂ ਹੈ।
ਠੀਕ ਹੈ ਜੀ, ਇੱਕ ਠੀਕ ਹੈ, ਇਹ ਚੌਦਾਂ ਮਾਡਲ ਆ।
ਇਹ ਵੀ ਫਸਟ ਪਾਰਟੀ, ਪੀ ਵੀ ਤੀਹ ਨੰਬਰ ਹੈ।
ਠੀਕ ਹੈ ਜੀ। ਮਤਲਬ ਬਈ ਜਦੀ ਅਮਨ ਇਹ ਟਰੈਕਟਰ ਨੂੰ ਖੜਾ ਲਈਏ ਨਾ, ਜਦੀ ਉਹ ਟਰੈਕਟਰ ਨੂੰ ਦਿਖਾ ਲਈਏ, ਲੁੱਕ ਜਮਾ ਦੋਨਾਂ ਦੀ ਸੇਮ ਆ ਨਾ ਬਈ,
ਉਹਦੇ ਨਾਲੋਂ ਪੂਰਾ ਵੱਧ ਜ਼ਿਆਦਾ ਚੰਗਾ ਇਹ।
ਦੋ ਥੋੜਾ ਜ਼ਿਆਦਾ ਸੋਹਣਾ ਨਾ ਬਈ ਉਹ ਉਹ ਟਰੈਕਟਰ ਨੂੰ।
ਹਾਂ, ਉਹਦੇ ਨਾਲ ਉਹ ਮਾਡਲ ਸਾਰਾ ਇਹ ਚੌਦਾਂ ਮਾਡਲ ਦੇ ਹਿਸਾਬ ਨਾਲ ਬਹੁਤ ਸੋਹਣਾ।
ਠੀਕ, ਚੌਦਾਂ ਮਾਡਲ ਆ, ਉਹ ਸਤਾਰਾਂ ਮਾਡਲ ਦਿਖਾਇਆ ਸੀ। ਤੇ ਕੰਡੀਸ਼ਨ ਚੈੱਕ ਕਰ ਸਕਦੇ ਹੋਗੇ। ਟਾਇਰ ਬਈ ਇਹਦੇ?
ਟਾਇਰ ਇਹਦੇ ਬਾਈ ਜੀ ਅੱਸੀ ਪਚਾਸੀ ਪੈਸੇ ਹੈ।
ਠੀਕ ਹੈ ਜੀ, ਅੱਸੀ ਪਚਾਸੀ ਪੈਸੇ ਟਾਇਰ ਪਏ ਨੇ ਕਿ ਬਈ ਚੰਗੇ ਟਾਇਰ ਪਏ ਨੇ। ਬਾਕੀ ਚੈੱਕ ਵੀ ਕਰ ਸਕਦੇ ਹੋ, ਰਿਮਾ ਰੁਮਾ ਦਾ ਬਈ ਪੂਰਾ ਸਾਫ ਹੈਗਾ।
ਬਹੁਤ ਚੰਗਾ ਟਰੈਕਟਰ, ਕਿਤੇ ਚਾਬੀ ਨਹੀਂ ਲੱਗੀ।
ਠੀਕ ਆ ਬਾਈ ਜੀ। ਲਓ ਮਿੱਤਰੋ, ਚੈੱਕ ਕਰ ਸਕਦੇ ਹੋ ਕਿ ਟਰੈਕਟਰ ਹੀ ਮੈਂ ਕਹਣਾ ਬਾਈ ਤੁਹਾਡੇ ਕੋਲ ਇੰਨੇ ਹੁੰਦੇ ਨੇ ਨਾ, ਮੈਨੂੰ ਲੱਗਦਾ ਕੱਪੜਾ ਮਾਰਨ ਦੇ ਵੀ ਨੀ ਨੇੜੇ ਤੇੜੇ ਜਾਂਦੇ।
ਬਾਹਲੇ ਨਵੇਂ ਚੰਗੇ ਟਰੈਕਟਰ ਆ।
ਠੀਕ ਆ ਜੀ। ਦੋ ਹਜ਼ਾਰ ਚੌਦਾਂ ਮਾਡਲ ਆ, ਇਹਦਾ ਰੇਟ ਬਈ?
ਆ ਜਾ, ਇਹ ਦੇ ਦਾਂਗੇ ਸਵਾ ਤਿੰਨ ਲੱਖ ਰੁਪਏ ਦਾ, ਤਿੰਨ ਲੱਖ।
ਸਵਾ ਤਿੰਨ ਲੱਖ ਰੁਪਏ ਦਾ। ਠੀਕ ਆ ਜੀ। ਲਓ ਮਿੱਤਰੋ, ਸਵਾ ਤਿੰਨ ਲੱਖ ਰੁਪਏ ਦਾ ਇਹ ਮਿਲ ਜੂਗਾ। ਇੰਜਨ ਗੇਅਰ ਦਾ ਬਾਈ?
ਮੈਂ ਕਿਹਾ ਯਾਰ ਸ਼ੀਲਡ ਟਰੈਕਟਰ ਹੈ, ਕੰਪਨੀ ਦਾ ਸ਼ੀਲਡ ਹੈ।
ਠੀਕ ਆ,
ਹੁਣ ਸ਼ੀਲਡ ਜਿਹੜਾ ਆਪਾਂ ਬੜੇ ਵਿੱਚ ਤਾਂ ਹੈ ਨਹੀਂ, ਨਵੇਂ ਵੀ ਸ਼ੀਲਡ ਬੰਦ ਟਰੈਕਟਰ ਹੈ, ਓਕੇ ਹੈ ਜਮਾ, ਹਾਂ ਵਧੀਆ।
ਇਹ ਤਾਂ ਗੱਲ ਹੈਗੀ ਆ, ਪਰ ਇੱਕ ਵਾਰੀ ਇੰਜਨ ਗੇਅਰ ਦਾ ਆਪਦਾ ਚੈੱਕ ਕਰਕੇ ਲੈ ਕੇ ਜਾਣਾ ਬਈ। ਤੇ ਅਗਲਾ ਹੈਗਾ ਬਾਈ ਜੀ ਫਾਰਮ ਟਰੈਕ ਸੱਠ ਈ ਪੀ ਆਈ ਵਾਲਾ। ਠੀਕ ਹੈ ਜੀ, ਠੀਕ ਹੈ ਜੀ ਬਈ, ਇਹ ਚੈੱਕ ਕਰ ਸਕਦੇ ਹੋ ਕਿ ਵੱਡੀਆਂ ਟੂਪਾਂ ਦੇ ਵਿੱਚ ਆ ਗਿਆ ਬਈ, ਚੈੱਕ ਕਰੋ।
ਹਾਂ, ਇਹ ਦਿਖਾ ਦਿਓ ਸਮਾਨ
ਕੰਡੀਸ਼ਨ ਦਾ ਵੀ ਚੰਗਾ ਪਿਆ ਹੈਗਾ, ਕਹਿੰਦੇ ਜ਼ੋਰ ਮਾਰਨ ਨੂੰ ਵੀ ਇਹ ਝੋਟਾ ਟਰੈਕਟਰ ਹੈਗਾ। ਸੈਂਟਰ ਗੇਅਰ ਆ ਗਿਆ, ਕਨੋਪੀ ਛਾਤਰੀ ਲੱਗੀ ਹੋਈ ਆ, ਡੈਕ ਸਿਸਟਮ ਲੱਗਿਆ ਹੋਣਾ ਬਈ।
ਲੱਗਿਆ ਲੱਗਿਆ।
ਠੀਕ ਹੈ ਜੀ,
ਰੇਡੀਅਲ ਦੇ ਟਾਇਰ ਹੈ ਜੀ ਇਹਦੇ ਚਾ, ਮਤਲਬ ਵੀ ਮਗਰਲੇ ਵੀ ਜਮਾ ਨਵੇਂ, ਅਗਲੇ ਵੀ ਜਮਾ ਨਵੇਂ।
ਠੀਕ ਹੈ ਜੀ। ਮਤਲਬ ਚੈੱਕ ਕਰ ਸਕਦੇ ਹੋ। ਮਹਿੰਗੇ ਵਾਲੇ ਕੰਪਨੀ ਦੇ ਬਈ ਬੈਕ ਟਾਇਰ ਨੇ ਨਾ, ਅਲਾਇੰਸ ਕੰਪਨੀ ਦੇ।
ਹਾਂ ਹਾਂ,
ਫਰੰਟ ਐਮ ਆਰ ਐਫ ਦੇ ਹੈਗਾ ਬਈ। ਲਓ ਮਤਲਬ ਚੈੱਕ ਕਰੋ, ਮਾਰਕਾ ਵੀ ਨਹੀਂ ਅਜੇ ਤੱਕ ਮਿਟਿਆ ਹੈਗਾ। ਪਾਵਰ ਸਟੀਅਰਿੰਗ ਦੇ ਵਿੱਚ ਟੌਪ ਵਾਲਾ ਮਾਡਲ ਹੈਗਾ ਤੇ ਦੋ ਹਜ਼ਾਰ ਤੇਰਾਂ ਮਾਡਲ।
ਦੋ ਹਜ਼ਾਰ ਤੇਰਾਂ ਮਾਡਲ ਹੈ, ਹਰਿਆਣਾ ਨੰਬਰ ਹੈ ਸਾਡਾ, ਤੇ ਟਰੈਕਟਰ ਦੇ ਦਾਂਗੇ ਸਾਢੇ ਤਿੰਨ ਲੱਖ ਰੁਪਏ, ਤਿੰਨ ਲੱਖ ਦਾ।
ਠੀਕ ਹੈ ਜੀ, ਸਾਢੇ ਤਿੰਨ ਲੱਖ ਰੁਪਏ ਦਾ। ਲੈ ਮਿੱਤਰੋ, ਸਾਢੇ ਤਿੰਨ ਲੱਖ ਰੁਪਏ ਦਾ ਇਹ ਮਿਲ ਜੂਗਾ ਬਈ। ਮਾਨਦਾਨ ਹੋ ਜੂ ਅਮਨ?
ਯਾਰ ਮੈਂ ਫਿਕਸ ਹੀ ਦੱਸੀ ਜਾਂਦਾ ਬਾਈ, ਕੋਈ ਛੋਟ ਕਰ ਦਿਆਂਗੇ ਚਾਬੀ ਨਾਲ।
ਜੈਸ ਨੂੰ ਹੀ ਆ, ਚਾਬੀ ਨਾਲ ਛੋਟ ਆ ਗਈ।
ਐਵੇਂ ਵੱਧ ਮੰਗਣ ਦਾ ਕੀ ਫਾਇਦਾ ਯਾਰ, ਫਿਰ ਘਟੀ ਜਾਓ, ਉਸ ਗੱਲ ਦਾ ਕੀ ਫਾਇਦਾ।
ਠੀਕ ਹੈ ਜੀ, ਠੀਕ ਹੈ, ਜੈਸ ਨੋ ਵਾਲਾ ਰੇਟ ਹੀ ਹੈਗਾ।
ਜੈਸਨ ਵਾਲੇ ਰੇਟ ਦਿੱਤੇ ਸਾਰੇ।
ਠੀਕ ਆ ਬਾਈ ਜੀ। ਤੇ ਅੱਗੇ ਹੈਗਾ ਬਾਈ ਮਿੱਡੀ ਸੋਚ ਸੋਨਾਲੀਕਾ ਆਰ ਐਕਸ ਸੋਚ ਸੱਠ, ਤੇ ਇਹ ਮਾਡਲ ਬਾਈ?
ਸੱਠ। ਇਹ ਤੇਰਾਂ ਮਾਡਲ ਹੈ ਬਾਈ, ਇਹਦਾ ਸਾਰਾ ਟਰੈਕਟਰ ਨਾਲ ਦਾ, ਟਾਇਰ ਕੀ ਕਿਤੇ ਚਾਬੀ ਨਹੀਂ ਲੱਗੀ, ਪਹਿਲੀ ਪਾਰਟੀ ਦਾ ਟਰੈਕਟਰ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਨਿਗਾਹ ਮਰਾ ਦੇ, ਟਾਇਰ ਟੱਪਾ ਸਾਰਾ ਨਾਲ।
ਲੈ ਮਿੱਤਰੋ ਚੈੱਕ ਕਰੋ, ਮਾਡਲ ਕਿੰਨਾ ਬਈ ਇਹ?
ਤੇਰਾਂ ਜੀ, ਤੇਰਾਂ
ਠੀਕ ਹੈ, ਮੈਨੂੰ ਲੱਗਦਾ ਅਮਨ ਜਿੰਨੇ ਟਾਇਰ ਇਹਦੇ ਹੈਗੇ ਇੰਨੇ ਇੰਨੇ ਤਾਂ ਘੱਟੋ ਘੱਟ ਤੇਈ ਤੇਈ ਮਾਡਲ ਦੇ ਕਿਥਾ।
ਤੇਈ ਮਾਡਲ ਦੇ ਵੀ ਨਹੀਂ ਮਿਲਦੇ ਆਪਾਂ ਨੂੰ ਵੀ, ਬਹੁਤ ਘੱਟ ਚੱਲਿਆ ਹੋਇਆ ਟਰੈਕਟਰ ਹੈ, ਵੱਡੇ ਟਰੈਕਟਰ ਨਹੀਂ ਚੱਲੇ ਹੋਏ ਮਿਲਦੇ ਆ।
ਠੀਕ ਹੈ ਜੀ, ਟਰੈਕਟਰ ਵੀ ਬਈ। ਠੀਕ ਹੈ ਜੀ, ਟਰੈਕਟਰ ਵੀ ਬਈ ਮਤਲਬ ਕਹਿ ਲਈਏ ਜੇ ਉੱਤੇ ਸੀਟ ਤੇ ਬਹਿ ਜਾਏ ਨਾ, ਛਾਲ ਮਾਰਦਾ ਨਾ ਟਰੈਕਟਰ।
ਬੰਦਾ ਛਾਲ ਮਾਰਦਾ, ਕਿਤੇ ਕਿਸੇ ਚੀਜ਼ ਨੂੰ ਚਾਬੀ ਨਹੀਂ ਲੱਗੀ ਟਰੈਕਟਰ ਦੇ।
ਠੀਕ ਹੈ, ਲੈ ਮਿੱਤਰੋ ਚੈੱਕ ਕਰ ਲਓ।
ਮਗਰੋਂ ਵੀ ਦਿਖਾ ਦੇ ਤੂੰ ਲਿੰਕਾਂ ਲੁੰਕਾਂ ਸਾਰੀਆਂ।
ਠੀਕ ਹੈ, ਵੇਟ ਵਗੈਰਾ ਤੁਸੀਂ ਦੇਖ ਸਕਦੇ ਹੋ ਲੱਗੇ ਹੋਏ ਨੇ ਬਈ।
ਹਾਂ, ਰਿਮ ਰੂਮ ਸਾਰੇ ਨਾਲ ਦੇ ਆ, ਸਾਰਾ ਨਾਲ ਦੀ ਪਈ ਹੈ ਚੀਜ਼, ਕਿਤੇ ਕੋਈ ਕਲਮ ਨਹੀਂ ਲੱਗੀ, ਪਤਾ ਹੀ ਨਹੀਂ ਲੱਗਿਆ ਹੁੱਕ ਨੂੰ, ਪਤਾ ਹੀ ਨਹੀਂ ਲੱਗਿਆ, ਪਤਾ ਹੀ ਨਹੀਂ ਲੱਗਿਆ।
ਠੀਕ ਹੈ ਜੀ, ਮਤਲਬ ਠੀਕ ਹੈ ਜੀ, ਉਹ ਉਹ ਕੱਕ ਵੀ ਬਈ ਬਹੁਤ ਘੱਟ ਯੂਜ਼ ਹੈ ਨਾ ਬਈ। ਠੀਕ ਹੈ ਜੀ, ਲੈ ਮਤਲਬ ਚੈੱਕ ਕਰ ਸਕਦੇ ਹੋ। ਡਿਸਟ੍ਰੀਬਿਊਟਰ ਸਿੰਗਲ ਆ ਗਿਆ ਨਾ ਬਈ ਇਹ ਮਤਲਬ।
ਹਾਂ, ਸਿੰਗਲ ਹੈ।
ਠੀਕ ਹੈ ਜੀ, ਮਿੱਤਰੋ ਚੈੱਕ ਕਰ ਸਕਦੇ ਹੋਗੇ। ਤੇ ਰੇਟ ਬਈ ਇਹਦਾ ਆਪਣਾ ਤੇਰਾਂ ਮਾਡਲ ਦਾ
ਰੇਟ ਇਹਦਾ ਯਾਰ ਮਤਲਬ ਵੀ ਚਾਰ ਲੱਖ ਦਾ ਵਿਕੇ ਤਾਂ ਫੇਰ ਹੀ ਫਾਇਦਾ, ਕੋਈ ਮਾਨਤਾਨ ਕਰ ਦਿਆਂਗੇ ਚਾਰ ਚੋਂ,
ਚਾਰ ਲੱਖ ਦਾ। ਠੀਕ ਹੈ ਜੀ, ਚਾਰ ਲੱਖ ਚੋਂ ਮਾਨਤਾਨ ਹੋ ਜਾਊਗਾ।
ਮਾਨਤਾਨ ਹੋ ਜੂਗਾ।
ਪੰਜਾਬ ਨੰਬਰ ਹੈ ਨਾ ਪੀ ਬੀ ਜ਼ੀਰੋ ਪੰਜ, ਫਸਟ ਪਾਰਟੀ ਦਾ ਟਰੈਕਟਰ ਹੈਗਾ, ਪਾਵਰ ਸਟੀਅਰਿੰਗ ਦੇ ਵਿੱਚ ਹੈਗਾ ਮਿੱਤਰੋ।
ਪੰਜਾਬ ਨੰਬਰ ਹੈ, ਫਸਟ ਪਾਰਟੀ,
ਤੇ ਅੱਗੇ ਆ ਗਿਆ ਇੰਡੋ ਫਾਰਮ, ਟੌਪ ਵਾਲਾ ਮਾਡਲ ਆ ਬਈ, ਕੰਡੀਸ਼ਨ ਚੈੱਕ ਕਰੋ। ਇੱਕ ਗੱਲ ਹੋਰ ਕਹਿਣਾ ਚਾਹੁੰਦਾ ਬਈ, ਇਹ ਟਰੈਕਟਰ ਬਈ ਤੁਸੀਂ ਕਹਿ ਲਈਏ ਇਹ ਮਾਡਲ ਬਈ ਕਿੰਨਾ ਪਹਿਲਾਂ ਦੱਸ ਦਈਏ, ਤੇਈ ਮਾਡਲ ਆ।
ਤੇਈ ਹੈ ਜੀ,
ਤੇਈ ਮਾਡਲ ਦੇ ਰੇਟ 'ਚ ਨਾ ਤੁਸੀਂ ਕੋਈ ਹੋਰ ਟਰੈਕਟਰ ਲੱਭਣ ਵਗ ਜਾਓ, ਘੱਟੋ ਘੱਟ ਤੁਹਾਨੂੰ ਛੇ ਸਾਢੇ ਛੇ ਲੱਖ ਤੋਂ ਘੱਟ ਕੋਈ ਨਹੀਂ ਮਿਲਣਾ ਹੈਗਾ ਬਈ। ਤੇ ਇਹ ਬਈ ਡੇਢ ਲੱਖ ਥੱਲੇ ਹੀ ਮਿਲੂਗਾ ਨਾ ਟਰੈਕਟਰ।
ਥੱਲੇ ਮਿਲੂਗਾ। ਹਾਂ, ਜਮਾ ਨਵਾਂ ਟਰੈਕਟਰ ਹੈ,
ਟਾਇਰ ਬਈ ਇਹਦੇ ਟਾਇਰ ਬਈ ਦੇਖ ਸਕਦੇ ਹੋ, ਚੌਕੜਾਂ ਜਮਾ ਨਵੇਂ ਨੇ ਨਾ ਬਈ ਨਾਲ ਦੇ।
ਨਾਲ ਦੇ ਨਾਲ ਦੇ।
ਠੀਕ ਹੈ ਜੀ, ਘੰਟੇ ਚੱਲਿਓ ਬਈ ਅਮਨ।
ਇਹ ਚੱਲੇ ਸੱਤ ਸੌ ਘੰਟਾ ਜੀ।
ਠੀਕ ਹੈ ਜੀ, ਲੈ ਮਿੱਤਰੋ ਸੱਤ ਸੌ ਘੰਟਾ ਚੱਲਿਆ ਹੈਗਾ, ਤੀਹ ਪਚਵੰਜਾ ਤੇ ਐਨ ਬੀ ਡੀ I।
ਇਹ ਸੋਲਾਂ ਦੇ ਟਾਇਰਾਂ ਵਾਲਾ ਹੈ, ਡੀਆਈ ਹੈ, ਡੀਆਈ ਹੈ, ਹਾਂ ਡੀਆਈ ਹੈ, ਸੋਲਾਂ ਦੇ।
ਠੀਕ ਹੈ, ਐਨ ਬੀ ਨਹੀਂ ਹੈਗਾ, ਡੀ I ਹੈ ਨਾ ਬਈ ਇਹ। ਠੀਕ ਹੈ ਜੀ, ਆਹ ਦੇਖੋ ਬਈ ਸੋ ਸੂ ਦੇਖੋ, ਬਾਕੀ ਇੰਜਨ ਗੇਅਰ ਦਾ ਦੇਖੋ ਬਈ ਚੰਗਾ ਪਿਆ, ਪੂਰਾ ਸਾਫ਼ ਪਿਆ ਹੈਗਾ। ਤੇ ਇਹਦਾ ਰੇਟ ਬਈ?
ਇਹ ਟਰੈਕਟਰ ਪੰਜ ਲੱਖ ਰੁਪਏ ਦਾ ਮਾਨਤਾਨ ਕਰ ਦਿਆਂਗੇ।
ਠੀਕ ਹੈ ਪੰਜ ਲੱਖ ਰੁਪਏ ਦਾ। ਜਿਵੇਂ ਮੈਂ ਕਿਹਾ ਸੀ ਨਾ ਬਈ ਤੇਈ ਮਾਡਲ ਜੇ ਹੋਰ ਲੈਣ ਜਾਓਗੇ ਸਾਢੇ ਛੇ ਤੋਂ ਘੱਟ ਮਿਲਦਾ ਨਹੀਂ ਨਾ ਬਈ।
ਹਾਂ, ਨਹੀਂ ਮਿਲਦਾ, ਨਹੀਂ ਮਿਲਦਾ।
ਠੀਕ ਹੈ ਜੀ, ਲੈ ਮਤਲਬ ਜ਼ੋਰ ਪੱਖੋਂ ਵੀ ਝੋਟਾ ਗਾ ਤੇ ਇੰਜਨ ਪੱਖੋਂ ਵੀ ਝੋਟਾ ਗਾ। ਬਾਕੀ ਸੋਲਾਂ ਦੇ ਟਾਇਰਾਂ 'ਚ ਹੈਗਾ, ਆਮ ਤੁਹਾਨੂੰ ਕਿਸੇ ਕੰਪਨੀ ਦੇ ਸੋਲਾਂ ਵਾਲੇ ਟਾਇਰ ਜਾਂ ਚੌਦਾਂ ਵਾਲੇ ਟਾਇਰ ਹੀ ਆਮ ਮਿਲਣਗੇ। ਤੇ ਅੱਗੇ ਆ ਗਿਆ ਸਤਵੰਜਾ ਐਚ ਪੀ ਦਾ ਸੋਲਸ ਟਰੈਕਟਰ।
ਹਾਂ, ਇਹ ਬਾਈ ਜੀ ਬਾਈ ਮਾਡਲ ਹੈ, ਸ਼ਟਲ ਹੈ, ਤਿੰਨ ਸਪੀਡ ਹੈ।
ਇਹ ਮਾਡਲ ਬਈ ਬਾਈ ਮਾਡਲ ਹੈਗਾ। ਠੀਕ ਹੈ ਜੀ, ਚੇਂਜਰ ਵਾਲਾ ਮਿੱਤਰੋ ਦੇਖ ਸਕਦੇ ਹੋਗੇ, ਚੇਂਜਰ ਵਾਲਾ ਟਰੈਕਟਰ ਹੈਗਾ।
ਹਾਂ, ਚੇਂਜਰ ਵਾਲਾ ਹੈ, ਹਾਂ, ਜਮਾ ਨਵਾਂ ਟਰੈਕਟਰ ਹੈ।
ਬਾਕੀ ਪਲੇਟਫਾਰਮ ਦੇਖ ਸਕਦੇ ਹੋਗੇ, ਸਾਰਾ ਓਰੀਜਨਲ ਆ ਨਾ ਬਈ। ਠੀਕ ਹੈ ਜੀ,
ਹਾਂ ਵੀ ਹਜੇ ਉਵੇਂ ਮਾਰਕਾ ਇਹਦੀ ਨਾ ਮਾੜਾ ਮਾੜਾ ਜੇ ਕੀ ਵਾਲਾ ਵੀ ਹਜੇ।
ਠੀਕ ਹੈ ਜੀ। ਘੰਟੇ ਚੱਲਿਆ ਬਈ ਅਮਨ?
ਇਹ ਚੱਲਿਆ ਛੇ ਸੌ ਘੰਟਾ ਜੀ।
ਛੇ ਸੌ ਘੰਟਾ। ਠੀਕ ਹੈ ਜੀ, ਲੈ ਮਿੱਤਰੋ ਕੰਪਨੀ ਰਿਕਾਰਡ ਚੱਲੇ ਹੋਏ ਟਰੈਕਟਰ ਨੇਗੇ, ਡਬਲ ਡਿਸਟ੍ਰੀਬਿਊਟਰ ਚ ਆ ਗਿਆ। ਇਹਦਾ ਨੰਬਰ ਬਈ?
ਇਹਦੇ ਨਾਲ ਆਪਣੇ ਕੋਲੇ ਮੈਂ ਲਿਆਇਓ ਬਣਾ ਬਿੱਲ ਹੈ ਆਪਣੇ ਕੋਲੇ, ਰੇਟ ਆਪਾਂ ਉਸ ਹਿਸਾਬ ਨਾਲ ਦੇਣਾ ਇਹਦਾ, ਕਾਪੀ ਬੰਦਾ ਆਪੇ ਬਣਾ ਲੂਗਾ, ਕਾਪੀ ਨਹੀਂ ਬਣੀ, ਬਿੱਲ ਆਪਣੇ ਕੋਲੇ ਪੰਜਾਬ ਦੇ ਸਾਰੇ ਬਿੱਲ ਦੇਵਾਂਗੇ, ਕਾਗਜ਼ ਪੱਤਰ ਸਾਰਾ ਦੇਵਾਂਗੇ।
ਠੀਕ ਆ, ਕਾਪੀ ਬਣੀ ਨਹੀਂ। ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ।
ਰੇਟ ਇਹਦਾ ਪੰਜ ਲੱਖ ਰੁਪਏ,
ਜੇ ਨਵਾਂ ਲੈਣ ਜਾਈਏ ਵੀ ਕਿੰਨੇ ਦਾ ਫਾਇਦਾ?
ਨਵਾਂ ਨੌ ਲੱਖ ਰੁਪਏ ਦਾ।
ਨਵਾਂ ਨੌ ਲੱਖ ਦਾ।
ਹਾਂ, ਅੱਜ ਲੈਣਾ ਹੋਵੇ ਪੰਜ ਲੱਖ ਰੁਪਏ, ਪੰਜ ਲੱਖ, ਚਾਰ ਲੱਖ ਦਾ ਫਾਇਦਾ ਹੋ ਗਿਆ।
ਇਹ ਆਪਾਂ ਕਿੰਨੇ ਦੇ ਰਹੇ ਹਾਂ? ਪੰਜ ਲੱਖ ਰੁਪਏ ਦਾ। ਚਾਰ ਲੱਖ ਦਾ ਫਾਇਦਾ ਹੋ ਗਿਆ। ਹੁਣ ਕਈ ਵੀਰ ਕਹਿਣਗੇ ਬਈ ਓਨਰ ਦਾ ਸੈਕੰਡ ਹੋਵੇ, ਇਹ ਓਨਰ ਵੀ ਫਸਟ ਹੋਊਗਾ।
ਫਸਟ ਹੈ, ਫਸਟ ਹੈ, ਫਸਟ ਹੈ।
ਠੀਕ ਹੈ ਜੀ, ਲੈ ਮਿੱਤਰੋ ਓਨਰ ਵੀ ਫਸਟ ਹੋਊਗਾ, ਦੇਖ ਸਕਦੇ ਹੋ ਕਿ ਬਿੱਲ ਬਾਈ ਬਾਈ ਕੋਲੇ ਪਏ ਨੇਗੇ, ਤੁਸੀਂ ਆਪਦਾ ਜਾ ਕੇ ਨਾਮ ਕਰਵਾ ਸਕਦੇ ਹੋ ਇਹ ਟਰੈਕਟਰ ਨੂੰ ਨਾ ਬਈ।
ਹਾਂ,
ਮਤਲਬ ਜੇ ਤੁਸੀਂ ਇਹ ਟਰੈਕਟਰ ਖਰੀਦਣ ਜਾ ਰਹੇ ਹੋ, ਤੁਹਾਡਾ ਸਿੱਧਾ ਸਿੱਧਾ ਚਾਰ ਲੱਖ ਰੁਪਏ ਦਾ ਫਾਇਦਾ ਹੋਣਾ ਹੀ ਹੋਣਾਗਾ। ਤੇ ਅੱਗੇ ਆ ਗਿਆ ਬਾਈ ਮਹਿੰਦਰਾ ਨੋਵੋ।
ਇਹ ਦਿਖਾ ਦਿਓ।
ਇਹ ਮਾਡਲ ਬਈ?
ਇਹ ਮਾਡਲ ਹੈ ਬਾਈ ਜੀ ਬਾਈ, ਤੇ ਜਮਾ ਨਵਾਂ ਪਿਆ ਟਰੈਕਟਰ, ਪੰਜ ਸੌ ਘੰਟਾ ਚੱਲਿਆ, ਇਹ।
ਠੀਕ ਹੈ ਜੀ, ਠੀਕ ਹੈ ਜੀ, ਜਮਾ ਨਵਾਂ।
ਹਾਂ,
ਠੀਕ, ਇੱਕ ਗੱਲ ਹੋਰ ਕਹਿਣਾ ਚਾਹੁੰਦਾ ਬਈ, ਇਹ ਚ ਇਹ ਐਮ ਐਸ ਜਾਂ ਪੀ ਐਸ ਨਹੀਂ ਹੈਗਾ ਨਾ, ਡੀ ਸੱਠ ਐਚ ਪੀ ਵਾਲਾ।
ਇਹ ਡੀ ਆਈ ਹੈ, ਸੱਠ ਐਚ ਪੀ ਹੈ। ਇਹ ਕਾਪੀ ਤੇ ਸੱਠ ਲਿਖਿਆ ਨਹੀਂ, ਕਈਆਂ ਦੇ ਉਣੰਜਾ ਲਿਖਿਆ ਹੁੰਦਾ, ਕਿਸੇ ਦੇ ਪੰਜਾਹ ਲਿਖਿਆ ਹੁੰਦਾ।
ਠੀਕ ਹੈ ਜੀ,
ਆਪਣਾ ਚੈੱਕ ਕਰਕੇ ਲੈ ਜਾਓ, ਸੱਠ ਐਚ ਪੀ ਦਾ ਟਰੈਕਟਰ, ਚੇਂਜਰ ਵਾਲਾ, ਤਿੰਨ ਸਪੀਡ
ਠੀਕ ਹੈ ਜੀ। ਚੇਂਜਰ ਵਾਲਾ ਹੈਗਾ ਬਈ ਇਹ? ਠੀਕ ਹੈ ਜੀ। ਲੈ ਮਿੱਤਰੋ, ਚੇਂਜਰ ਵਾਲਾ ਟਰੈਕਟਰ ਹੈਗਾ।
ਸਾਰਾ ਹਜੇ ਮਤਲਬ ਟੂਲ ਵਾਲੀ ਕਿੱਟ ਕੁੱਟ ਵੀ ਵਿੱਚ ਹੀ ਪਈ ਹੈ, ਦਿਖਾ ਦੇ ਬਾਈ ਹੁਣ, ਉਵੇਂ ਪਈਆਂ ਚਾਬੀਆਂ।
ਠੀਕ ਹੈ ਜੀ, ਮਤਲਬ ਯਕੀਨੀ ਕੰਮ ਹੈਗਾ ਬਈ।
ਹਾਂ,
ਦੇਖ ਸਕਦੇ ਕਿ ਅਮਨ ਬਾਈ ਕਹਿੰਦਾ ਨਾ ਆਪ ਹੀ ਆਪਾਂ ਨਾਲ ਹੀ ਦੇਵਾਂਗੇ ਟਰੈਕਟਰ ਦੇ, ਹਨਾ ਬਈ, ਨਾਲ ਹੀ ਦਿੱਤਾਗਾ ਬਈ।
ਦੇਵਾਂਗੇ, ਨਾਲ ਹੀ ਦਿੱਤਾ ਆਪਾਂ ਨੂੰ।
ਦੇਖ ਸਕਦੇ ਪਲੇਟਫਾਰਮ ਦਾ ਵੀ ਚੰਗਾ ਪਿਆਗਾ, ਟਾਇਰ ਵੀ ਨਾਲ ਦੇ ਨੇ ਕਿ ਬਈ, ਕੰਡੀਸ਼ਨ ਦਾ ਵੀ ਐਨ ਕੋਕਾ ਪੀਸ ਪਿਆਗਾ।
ਦਿਖਾ ਦੇ ਟਰੈਕਟਰ, ਕਮੀ ਆ ਦੱਸ ਦੇ ਕੋਈ।
ਮਤਲਬ ਕਹਿ ਲਈਏ ਬਈ ਕੰਪਨੀ ਚੋਂ ਕਢਵਾ ਕੇ ਨਾ ਇੱਕ ਦੋ ਵਾਰੀ ਬਾਹਰੇ ਕੱਢਿਆ ਗਾ ਨਾ, ਸੌਂਕ ਹੀ ਆ।
ਬਸ ਬਸ ਬਸ, ਸ਼ੌਂਕ ਹੀ।
ਠੀਕ ਆ ਬਈ, ਚੈੱਕ ਕਰੋ। ਤੇ ਰੇਟ ਰਹੂ ਬਈ ਇਹਦਾ
ਰੇਟ ਇਹ ਦੇ ਦਿਆਂਗੇ ਆਪਾਂ ਯਾਰ, ਇੱਕੋ ਹੀ ਰੇਟ ਆ, ਯੈਸ ਔਰ ਨੋ, ਹਾਂ ਜਾਂ ਨਾ, ਸਾਢੇ ਛੇ ਲੱਖ ਰੁਪਏ ਦਾ, ਛੇ ਲੱਖ ਦਾ।
ਸਾਢੇ ਛੇ ਲੱਖ ਰੁਪਏ ਦਾ। ਠੀਕ ਆ ਜੀ। ਜੇ ਲਓ ਮਿੱਤਰੋ, ਤੁਸੀਂ ਹੋਰ ਪਾਸੇ ਨਿਗਾਹ ਮਾਰਿਓ, ਇਸ ਤੋਂ ਬਾਅਦ ਚ ਬਾਈ ਅਮਨ ਕੋਲੇ ਆ ਜਿਓ, ਤੁਹਾਨੂੰ ਜਾਇਜ਼ ਰੇਟ ਵਿੱਚ ਇਹ ਟਰੈਕਟਰ ਮਿਲ ਜੂਗਾ। ਨੰਬਰ ਇਹਦਾ ਬਈ ਹਰਿਆਣਾ ਨਾ ਬਈ, ਫਸਟ ਪਾਰਟੀ ਦਾ।
ਨੰਬਰ ਹੈ ਸਰਸੇ ਦਾ, ਫਸਟ ਪਾਰਟੀ ਹੈ। ਹਾਂ, ਸਮਾਰ ਕੇ ਦਿਖਾ ਦਿਓ ਬਸ।
ਠੀਕ ਹੈ। ਲੈ ਮਿੱਤਰੋ, ਚੈੱਕ ਕਰ ਸਕਦੇ ਹੋ ਕਿ ਟਰੈਕਟਰ ਮਗਰ ਘੱਟੋ ਘੱਟ ਇਹਦੇ ਮਗਰ ਵੀ ਤੁਹਾਡਾ ਦੋ ਤੋਂ ਢਾਈ ਲੱਖ ਰੁਪਏ ਦਾ ਫਾਇਦਾ ਹੋਣਾ ਹੀ ਹੋਣਾ।
ਨਾ ਜੀ ਨਾ, ਦਸ ਲੱਖ ਰੁਪਏ ਦਾ ਜੀ ਨਵਾਂ, ਸਾਢੇ ਛੇ ਦਾ ਦਿੰਨੇ ਆਪਾਂ, ਦਸ ਦਾ ਅੱਜ ਨਵਾਂ ਇਹ।
ਠੀਕ ਹੈ, ਸਾਢੇ ਛੇ ਦਾ। ਠੀਕ ਆ। ਲੈ ਮਿੱਤਰੋ, ਕਹਿ ਲਈਏ ਸਾਢੇ ਤਿੰਨ ਚਾਰ ਲੱਖ ਰੁਪਏ ਦਾ ਫਾਇਦਾ ਹੋ ਗਿਆ। ਠੀਕ ਹੈ ਜੀ। ਲਓ ਮਿੱਤਰੋ, ਚੈੱਕ ਕਰੋ।
ਹਾਂ,
ਤੇ ਬਾਕੀ ਟਰੈਕਟਰ ਤੁਹਾਨੂੰ ਦਿਖਾਤੇ, ਤੇ ਅੱਗੇ ਤੁਹਾਨੂੰ ਇਹ ਦਿਖਾਉਣੇ ਹੈਗੇ ਬਾਈ।
ਆ ਜਾ। ਹਾਂ, ਇਹ ਸਾਡੇ ਟਰੈਕਟਰਾਂ ਦੇ ਵੱਡਿਆਂ ਦੇ ਵਿੱਚ ਕੱਟੇ ਹੋਏ ਹੈ।
ਠੀਕ ਹੈ ਜੀ, ਇਹ ਵਿੱਚ ਕੱਟੇ ਹੋਏ ਹੈਗੇ।
ਹਾਂ ਹਾਂ, ਸਤਾਨਵੇਂ ਮਾਡਲ ਹੈ ਜੀ।
ਮਹਿੰਦਰਾ ਦੋ ਸੌ ਪੈਂਹਠ ਸਤਾਨਵੇਂ ਮਾਡਲ ਆ। ਅਮਨ, ਇੱਕ ਗੱਲ ਕਹਿਣਾ ਚਾਹੁੰਦਾ, ਬਾਕੀ ਟਰੈਕਟਰ ਦੇ ਰੇਟ ਤਾਂ ਜਾਇਜ਼ ਦੇ ਦੇ, ਇਹਦਾ ਰੇਟ ਐਸਾ ਦੇ ਦੇ ਕਿਤੋਂ ਵੀ ਨਾ ਮਿਲੇ, ਕਿਤੋਂ ਵੀ ਨਹੀਂ ਮਿਲਣਾ।
ਇਹਦਾ ਰੇਟ ਆਪਾਂ ਇਹੀ ਦੇਵਾਂਗੇ ਜਮਾਂ ਬਸ, ਮਿਲੇ ਮਿਲਦੇ ਨਹੀਂ ਕਿਤੋਂ, ਕਿਤੋਂ ਨਹੀਂ ਮਿਲਦਾ।
ਟਾਇਰ ਬਈ ਇਹਦੇ?
ਟਾਇਰ ਇਹਦੇ ਅਗਲੇ ਅੱਧੇ ਆ ਜੀ, ਮਗਰਲੇ ਪੰਤਾਲੀ ਪੈਸੇ ਪੱਕੇ।
ਠੀਕ ਹੈ, ਠੀਕ ਹੈ ਜੀ, ਪੱਕੇ ਪੰਤਾਲੀ ਪਏ।
ਹਾਂ, ਇੰਜਨ ਗੇਅਰ ਦਾ ਓਕੇ ਹੈ।
ਠੀਕ ਹੈ ਜੀ।
ਅੱਛਾ, ਇੱਕ ਗੱਲ ਹੋਰ ਹੈ, ਅੱਗੋਂ ਅਗਲਾ ਵੇਟ ਬੂਟ ਲਾ ਲੈਂਦਾ, ਇਹਦੇ ਨਾਲ ਲੱਗੇ ਵੇਟ ਹਜੇ।
ਅੱਛਾ, ਠੀਕ ਆ।
ਇਹ ਬੰਦੇ ਖੋ ਆਮ ਡੀਏ ਤੈਨੂੰ ਮਿਲਦੇ ਨਹੀਂਗੇ,
ਆਹ ਲਓ ਬਈ, ਚੈੱਕ ਕਰੋ, ਵੇਟ ਬੂਟ ਹਜੇ ਨਾਲ ਦੇ ਲੱਗੇ ਪਏ ਨੇ ਕਿ ਬਈ, ਕੰਡੀਸ਼ਨ ਦਾ ਵੀ ਚੰਗਾ ਪਿਆ ਆ।
ਨਾਲ ਲੱਗੇ ਹੋਏ ਆ। ਹਾਂ, ਸਾਰਾ ਰੀਜਨਲ ਹੈ, ਕੋਈ ਰੰਗ ਨਹੀਂ ਵੱਜਿਆ, ਸਾਰਾ ਰੀਜਨਲ ਹੈ ਰੇਟ।
ਠੀਕ ਹੈ ਜੀ, ਠੀਕ ਆ, ਸਾਰਾ ਓਰੀਜਨਲ ਹੈਗਾ।
ਹਾਂ,
ਠੀਕ ਆ ਬਾਈ ਜੀ, ਸਤਾਨਵੇਂ ਮਾਡਲ ਹੈਗਾ। ਰੇਟ ਬਈ ਜੱਸ ਨੂੰ ਵਾਲਾ ਕਹੀਂ।
ਰੇਟ ਇਹ ਦੇ ਦਿਆਂਗੇ ਬਾਈ, ਇੱਕੋ ਹੀ ਰੇਟ ਹੈ, ਯੈਸ ਔਰ ਨੋ, ਇੱਕ ਲੱਖ ਦੇ ਪੰਦਰਾਂ ਹਜ਼ਾਰ ਰੁਪਏ।
ਠੀਕ ਹੈ ਜੀ। ਲੈ ਮਿੱਤਰੋ, ਸਤਾਨਵੇਂ ਮਾਡਲ ਹੈ, ਸਿਰਫ ਇੱਕ ਲੱਖ ਪੰਦਰਾਂ ਹਜ਼ਾਰ ਰੁਪਏ ਦਾ ਮਹਿੰਦਰਾ ਟਰੈਕਟਰ। ਜਿਹੜੇ ਵੀਰ ਕਹਿ ਰਹੇ ਨੇ ਵੀ ਘੱਟ ਬਜਟ ਵਾਲਾ ਟਰੈਕਟਰ ਲੈਣਾਗਾ, ਆਹ ਲੈ ਜਾਓ। ਨਾਲ ਬਈ ਤੁਹਾਡਾ ਕੰਮ ਵੀ ਵਧੀਆ ਕਰੂਗਾ ਹਨਾ। ਤੇ ਬਾਕੀ ਵੇਟ ਵਗੈਰਾ ਵੀ ਤੁਹਾਨੂੰ ਦਿਖਾਤੇ ਬਈ। ਤੇ ਅੱਗੇ ਹੈਗਾ ਬਈ ਆਸਾ ਦੋ ਸੌ ਇਕਤਾਲੀ।
ਚੌਕੜਾ ਨਵਾਂ ਬਤਾ ਦਿਓ, ਸਾਰਾ ਵਿਖਾ ਦਿਓ।
ਠੀਕ ਹੈ ਜੀ। ਲੈ ਮਿੱਤਰੋ, ਚੌਕੜਾ ਜਮਾ ਨਵਾਂਗਾ, ਫਰੰਟ ਜੇਕੇ ਦੇ ਆਗੇ ਤੇ ਬੈਕ ਟਾਇਰ ਸੀਐਟ ਦੇ ਆਗੇ, ਵਧੀਆ ਕੰਪਨੀ ਵਾਲੇ ਆ ਗਏ ਨਾ ਬਈ, ਦੇਸੀ ਨਹੀਂ ਹੈਗੇ।
ਸੀਟ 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 ਬਾਰਾਂ ਪਲਾਈ ਵਧੀਆ,
ਠੀਕ ਹੈ ਜੀ, ਬਾਰਾਂ ਪਲਾਈ ਦੇ ਟਾਇਰ ਆ ਗਏ। ਤੇ ਮਾਡਲ ਬਈ ਅਮਨ?
ਮਾਡਲ ਸੋਲਾਂ।
ਠੀਕ ਹੈ ਜੀ, ਦੋ ਹਜ਼ਾਰ ਸੋਲਾਂ ਮਾਡਲ ਹੈਗਾ। ਤੇ ਇਹਦਾ ਰੇਟ ਬਈ
ਇਹਦਾ ਰੇਟ ਇੱਕੋ ਹੀ ਦੇ ਦਈਏ ਬਸ ਆਪਾਂ, ਇੱਕ ਲੱਖ ਅੱਸੀ ਹਜ਼ਾਰ ਦੇ ਦਿਆਂਗੇ, ਅੱਸੀ ਹਜ਼ਾਰ ਦਾ।
ਜੈਸ ਨੋ ਵਾਲਾ ਇੱਕ ਲੱਖ ਅੱਸੀ ਹਜ਼ਾਰ ਦਾ। ਘੁੰਮ ਕੇ ਆ ਜਾਈਏ।
ਡੱਬ ਵਾਲੀ ਦਾ ਨੰਬਰ ਹੈ ਸਾਡਾ ਤੇ ਪਹਿਲੀ ਪਾਰਟੀ ਦਾ ਟਰੈਕਟਰ ਹੈ,
ਠੀਕ ਹੈ ਜੀ, ਪੰਜਾਬ ਹਰਿਆਣਾ ਘੁੰਮ ਆਈਏ ਆਹ ਰੇਟ ਤੇ।
ਜਿੱਥੇ ਮਰਜ਼ੀ ਜਾਇਓ ਯਾਰ, ਗਰੰਟੀ ਹੈ ਆਪਣੀ।
ਠੀਕ ਹੈ ਜੀ। ਤੇ ਅਗਲਾ ਇਹ ਆ ਗਿਆ ਬਈ ਜੀ।
ਇਹ ਟਰੈਕਟਰ ਹੈ ਮਾਡਲ ਦੋ ਹਜ਼ਾਰ ਚਾਰ।
ਠੀਕ ਹੈ ਜੀ, ਲੱਗਦਾ ਨਹੀਂ ਅਮਨ।
ਹਾਂ, ਨਹੀਂ, ਚਾਰ ਮਾਡਲ।
ਠੀਕ ਆ, ਸੋ ਪੱਖੋਂ ਵਧੀਆ ਪਿਆ ਨਾ ਬਈ?
ਸਾਰਾ ਰੀਜਨਲ ਟਰੈਕਟਰ, ਹਾਂ, ਸਾਰਾ ਰੀਜਨਲ।
ਲੈ ਵੀ ਮਿੱਤਰੋ, ਦੇਖ ਸਕਦੇ ਹੋ ਕਿ ਸਾਰਾ ਓਰੀਜਨਲ ਹੈਗਾ, ਸੋ ਪੱਖੋਂ ਤੁਸੀਂ ਚੈੱਕ ਵੀ ਕਰ ਸਕਦੇ ਹੋ ਕਿ ਦੋ ਹਜ਼ਾਰ ਚਾਰ ਮਾਡਲ ਆ। ਟਾਇਰਾਂ ਟੂਰਾਂ ਦਾ ਬਈ ਕਿਵੇਂ ਹੈਗਾ?
ਟਾਇਰਾਂ ਟੂਰਾਂ ਦਾ ਵਧੀਆ, ਅੱਧੇ ਟਾਇਰ ਹੈ ਇਹਦੇ।
ਠੀਕ ਹੈ ਜੀ।
ਹਾਂ।
ਲੈ ਮਿੱਤਰੋ, ਅੱਧੇ ਟਾਇਰ ਨੇਗੇ, ਚੰਗਾ ਟਰੈਕਟਰ ਪਿਆ ਹੈਗਾ। ਤੇ ਇਹਦਾ ਰੇਟ ਬਈ?
ਇਹਦਾ ਰੇਟ ਆਪਾਂ ਦੇ ਦਾਂਗੇ ਬਾਈ ਇੱਕ ਲੱਖ ਤੇ ਦਸ ਹਜ਼ਾਰ ਰੁਪਏ।
ਇੱਕ ਲੱਖ ਤੇ ਦਸ ਹਜ਼ਾਰ ਰੁਪਏ ਦਾ।
ਦਸ ਹਜ਼ਾਰ, ਦਸ ਹਜ਼ਾਰ ਦਾ।
ਲੈ ਮਿੱਤਰੋ, ਕਹਿ ਸਕਦੇ ਹਾਂ ਕਿ ਸਿਰਫ ਇੱਕ ਲੱਖ ਦਸ ਹਜ਼ਾਰ ਰੁਪਏ ਤੋਂ ਇੱਥੋਂ ਟਰੈਕਟਰ ਸਟਾਰਟ ਹੋ ਜਾਂਦੇ ਨੇਗੇ। ਠੀਕ ਹੈ ਬਾਈ ਜੀ। ਇਹ ਤੋਂ ਬਿਨਾ ਹੋਰ ਵੀ ਟਰੈਕਟਰ ਹੈਗੇ ਨੇ ਬਾਈ ਅਮਨ ਆਪਣੇ ਕੋਲੇ?
ਟਰੈਕਟਰ ਆਪਣੇ ਕੋਲ ਇੱਕ ਆਸ਼ਾ ਜੀ, ਉਹ ਵੇਚ ਰੱਖਿਆ ਤੇਈ ਮਾਡਲ ਆਪਾਂ।
ਠੀਕ ਹੈ ਜੀ।
ਤੇ ਮੌਕੇ ਤੇ ਕਿਰਾਏ ਨੇ ਟਰੈਕਟਰ ਜੀ।
ਠੀਕ ਹੈ ਜੀ, ਮੌਕੇ ਤੇ ਇੰਨੇ ਟਰੈਕਟਰ ਹੈ।
ਹਾਂ, ਮੌਕੇ ਤੇ ਇੰਨੇ।
ਠੀਕ ਹੈ ਜੀ। ਇੱਕ ਵਾਰੀ ਲੋਕੇਸ਼ਨ ਦੱਸ ਦਈਏ ਇੱਕ ਵਾਰੀ ਹੋਰ ਆਪਾਂ।
ਲੋਕੇਸ਼ਨ ਬਾਈ ਜੀ, ਮੰਡੀ ਡੱਬ ਵਾਲੀ ਚੌਂਕ ਤੇ ਆ ਕੇ ਸਰਸੇ ਵਾਲੇ ਪਾਸੇ ਨੂੰ ਆਪਣਾ ਸ਼ਿਵਰਾਜ ਏਜੰਸੀ ਦੇ ਪਹਿਲਾਂ ਪੰਜਾਬ ਧਰਮ ਕੰਡਾ ਲੱਗਿਆ, ਟਰੈਕਟਰ ਬਾਹਰ ਖੜੇ ਹੁੰਦੇ ਆ।
ਠੀਕ ਹੈ ਜੀ, ਕੰਡਾ ਆਉਂਦਾ ਗਾ। ਠੀਕ ਹੈ ਜੀ। ਠੀਕ ਹੈ ਜੀ, ਮਤਲਬ ਠੀਕ ਹੈ ਬਾਈ ਜੀ।
ਕਿਸਾਨ ਟਰੈਕਟਰ ਦੇ ਨਾਂ ਤੇ ਆਪਣੀ ਦੁਕਾਨ ਹੈ।
ਬਾਕੀ ਤੁਹਾਨੂੰ ਟਰੈਕਟਰ ਦਿਖਾਤੇ ਬਈ, ਨਿਗਾਹ ਮਾਰ ਲਓ। ਠੀਕ ਹੈ ਬਾਈ ਜੀ। ਸਾਰੇ ਟਰੈਕਟਰ ਕਾਪੀ ਕਾਗਜ਼ਾਂ ਦੇ, ਇੰਜਨ ਗੇਅਰ ਦੇ, ਬੈਟਰੀ ਪੱਖੋਂ ਤੇ ਸਾਰੇ ਨਗ ਪੂਰੇ ਮਿਲਣਗੇ ਬਾਈ ਜੀ। ਠੀਕ ਹੈ ਬਾਈ ਜੀ। ਤੇ ਬਾਕੀ ਮੋਬਾਈਲ ਨੰਬਰ ਦੱਸ ਦਿਓ ਬਾਈ ਆਪਣਾ ਆਪਣਾ।
ਮੋਬਾਈਲ ਨੰਬਰ ਇੱਕ ਤਾਂ ਪਾ ਦਿਓ ਮੇਰੇ ਡੈਡੀ ਦਾ ਚੁਰਾਨਵੇਂ ਇੱਕ ਸੌ ਪੈਂਹਠ ਨੱਬੇ ਸੱਤ ਸੌ ਸੈਂਤੀ।
ਠੀਕ ਹੈ ਜੀ।
ਠੀਕ ਹੈ ਜੀ। ਇੱਕ ਪਾ ਦਿਓ ਸਤਾਸੀ ਜ਼ੀਰੋ ਚੁਰਾਸੀ ਬਹੱਤਰ ਅੱਠ ਸੌ ਤਿਹੱਤਰ।
ਠੀਕ ਹੈ ਬਾਈ ਜੀ। ਠੀਕ ਹੈ ਬਾਈ ਅਮਨ, ਧੰਨਵਾਦ ਬਾਈ, ਗੱਲ ਕਰਕੇ ਬਹੁਤ ਵਧੀਆ ਲੱਗਿਆ।
ਹਾਂ, ਦੋ ਨੰਬਰ ਪਾ ਦਿਓ। ਠੀਕ ਹੈ ਬਾਈ ਜੀ, ਧੰਨਵਾਦ। ਨਹੀਂ ਜੀ ਆਇਆਂ ਨੂੰ ਬਾਈ ਜੀ। ਹਾਂ, ਨਹੀਂ ਨਹੀਂ।
ਧੰਨਵਾਦ ਬਾਈ ਜੀ। ਚਲੋ ਮਿੱਤਰੋ, ਵੀਡੀਓ ਨੂੰ ਕਰ ਦਿਓ ਲਾਈਕ, ਕਮੈਂਟ, ਸ਼ੇਅਰ, ਚੈਨਲ ਨੂੰ ਕਰ ਲਿਓ ਫੋਲੋ। ਧੰਨਵਾਦ, ਸਤਿ ਸ਼੍ਰੀ ਅਕਾਲ।